ਬਾਈ ਉਹਨਾਂ ਨੇ ਇੱਕ ਜਗਰਾਉਂ ਮੇਲੇ 'ਚ ਆਫਰ ਲਾਈ ਆ ਵੀ ਤੁਸੀਂ ਕੋਈ ਵੀ ਦੋ ਚੀਜ਼ਾਂ ਲੈਂਦੇ ਆ, ਦੋ ਪ੍ਰੋਡਕਟ ਲੈਂਦੇ ਆ, ਤਾਂ ਤੁਹਾਨੂੰ ਇੱਕ ਪ੍ਰੋਡਕਟ ਨਾਲ ਫ੍ਰੀ ਮਿਲੂ। ਉਹ ਚੁਆਇਸ ਤੁਹਾਡੀ ਆ, ਜਿਹੜਾ ਇਹਨਾਂ ਸਾਰਿਆਂ ਵਿੱਚੋਂ ਇੱਕ ਪ੍ਰੋਡਕਟ, ਜੇ ਤੁਸੀਂ ਦੋ ਚੀਜ਼ਾਂ ਲੈਂਦੇ ਆ, ਤੀਜਾ ਆਪਦੀ ਮਰਜ਼ੀ ਦਾ ਫ੍ਰੀ। ਲਓ ਵੀ ਮਿੱਤਰੋ, ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਜਗਰਾਉਂ ਮੇਲਾ ਚੱਲੀ ਜਾਂਦਾ ਜੀ, ਤੇ ਅੱਜ ਆਪਾਂ ਮੇਲੇ ਤੇ ਜਾਨਵਰਾਂ ਦੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਪ੍ਰੋਡਕਟਾਂ ਦੀ ਗੱਲ ਕਰਦੇ ਹਾਂ ਜਿਹੜੇ ਘੋੜੇ ਨੂੰ ਵਧੀਆ ਹੈਲਥੀ ਬਣਾਉਣ ਲਈ, ਫਿੱਟ ਬਣਾਉਣ ਲਈ ਨੈਚੁਰਲ ਚੀਜ਼ਾਂ ਪਾ ਕੇ ਬਣਾਉਂਦੇ ਆ। ਕੋਈ ਹਾਰਮੋਨ ਨਹੀਂ ਇਹਦੇ ਵਿੱਚ, ਕੋਈ ਸਟੀਰੋਇਡ ਨਹੀਂ, 100% ਨੈਚੁਰਲ ਚੀਜ਼ਾਂ ਪਾਈਆਂ ਹੋਈਆਂ। ਤੇ ਸਾਰੇ ਪ੍ਰੋਡਕਟਾਂ ਦੀ ਜਾਣਕਾਰੀ ਲੈਣੇ ਆ। ਆਪ ਕੰਪਨੀ ਦਾ ਆਪ ਜੋ ਮਾਲਕ ਆ, ਓਨਰ ਆ, ਉਹ ਆਪ ਆਏ ਹੋਏ ਆ। ਹਰੀਧਨ ਬਾਇਓਟੈਕ ਕੰਪਨੀ ਹੈ ਜੀ। ਨੰਬਰ ਆ ਉੱਤੇ ਹੀ ਦਿੱਤਾ ਹੋਇਆ ਤੇ ਬਾਕੀ ਜਿਹੜੀ ਡਿਟੇਲ ਆ ਉਹ ਆਪਾਂ ਮਾਲਕਾਂ ਤੋਂ ਲੈਣਾ। क्या हाल चाल ਬਾਈ?
हाँ जी सर, नमस्कार जी।
ਨਮਸਤੇ ਜੀ। नमस्कार जी, और बताइए, ठीक हो जी?
बढ़िया सर, ठीक है सर।
मेले में पहुंच गए जी?
हाँ जी सर, मेले में बहुत, मुक्तसर मेले में बहुत बढ़िया रिस्पांस आया था।
हाँ हाँ जी, हाँ जी, हाँ जी।
अभी जगराओं में भी लगाया।
ਤੇ ਇਸ ਵਾਰ ਪ੍ਰੋਡਕਟ ਵੀ ਨਏ ਲੈ ਆਂਦੇ, ਹੋਰ ਵੀ ਲਾਂਚ ਕਰ ਦਈਏ ਜੀ।
अभी ऐसा प्रोडक्ट हमने लिया था सर, हॉर्स के लिए और कैटल के लिए, बहुत को दोनों जानवर को एक ही प्रोडक्ट हम मिला के लेके आया था। ये प्रोडक्ट जो भी है, सारे जो भी प्रोडक्ट है, आप घोड़ी को ले सकते, घोड़ी को भी दे सकते हो और भैंस को भी, गाय को भी, गाय को भी दे सकते हो।
ਭੈਂਸ, ਗਾਏਂ, ਘੋੜੀ, ਤਿੰਨਾਂ ਚੀਜ਼ਾਂ ਨੂੰ ਦੇ ਸਕਦੇ ਹਾਂ।
हाँ जी, हाँ जी। अभी ये हो गया सर, ये न्यूट्री स्टार्ट है, ये मिनरल मिक्सचर है, किलेटेड मिनरल है, Chelated calcium, chelated magnesium, chelated potassium सब मिला के ग्रोथ बूस्टर से ये शाइनिंग के लिए, कोट शाइनिंग के लिए मिनरल मिक्सचर न्यूट्री स्टार्ट।
ਠੀਕ ਹੈ ਜੀ। ਕੋਟ ਸਾਈਨ ਲਈ ਨਿਊਟਰੀ ਸਟੱਡ ਜੀ। ਤਾਂ ਦੋਸਤੋ, ਜਿਹਨੇ ਆਪਦੇ ਘੋੜੇ, ਮੱਝ, ਗਾਂ ਜਿਹਦੀ ਵੀ ਸਾਈਨ ਲਈ ਕੋਈ ਪ੍ਰੋਡਕਟ ਪਾਉਣਾ ਤਾਂ ਉਹ ਨਿਊਟਰੀ ਸਟੱਡ ਪਾ ਸਕਦਾ। ਚੱਕ ਕੇ ਦਿਖਾਇਓ ਜੀ ਮਾੜੀ ਜਿਹੀ ਬਾਲਟੀ, ਬਾਲਟੀ ਚੱਕ ਲਓ, ਉਠਾ ਲਓ ਇਹਨਾਂ ਐਸੇ ਜੀ।
हाँ जी, हाँ जी सर, ये 3 kg का बाल्टी है सर, 3 kg की बाल्टी है, पाउडर फॉर्म में रहता है, पाउडर फॉर्म में रहता है।
3 ਕਿਲੋ ਦੀ ਬਾਲਟੀ ਹੈ ਜੀ। ਠੀਕ ਹੈ ਜੀ। ਪਾਊਡਰ
और ये क्या है, 100 ग्राम से 200 ग्राम तक डेली बेसिस में आप दे सकते हैं।
ਡੇਲੀ ਦੇਣਾ, ਡੇਲੀ ਦੇਣਾ। ਤੇ ਇਹਦਾ ਪ੍ਰਾਈਸ ਕੀ ਹੈ ਜੀ?
ये 3 kg तो 500 रुपया का है।
500 ਰੁਪਈਏ ਦਾ ਮਿੱਤਰੋ 3 ਕਿਲੋ। ਮੇਰੇ ਹਿਸਾਬ ਨਾਲ ਤਾਂ ਮਾਰਕੀਟ ਵਿੱਚ ਨਹੀਂ ਮਿਲਣਾ, ਕਿਉਂਕਿ ਪਿਓਰਟੀ ਵੀ ਪੂਰੀ ਆ, ਕੋਈ ਇਹਨਾਂ ਦਾ ਦਾਵਾ ਵੀ 100% ਨੈਚੁਰਲ ਆ।
हाँ जी,
ਤੇ ਦੋਸਤੋ, ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਇਹ ਸਾਰੇ ਜਿਹੜੇ ਪ੍ਰੋਡਕਟ ਆ ਇਹਨਾਂ ਦੇ ਮੈਂ ਆਪ ਆਪਣੇ ਘੋੜਿਆਂ ਨੂੰ ਘਰੇ ਜਿਹੜੇ ਪਰਮਾਨੈਂਟ ਰੱਖੇ ਉਹਨਾਂ ਨੂੰ ਚੱਲਦੇ ਆ। ਤੇ ਉਸ ਤੋਂ ਬਾਅਦ ਇਹ ਕੋਈ ਕੈਲਸ਼ੀਅਮ ਸਟੱਡ ਆ।
कैल्शियम हो गया सर, ये कैल्शियम ये हो गया सर, नैनो कैल्शियम हो गया। बोले तो नैनो कैल्शियम में जो स्पेशलिटी है, जो कैल्शियम हम जानवर को देते हैं, चाहे घोड़े को नहीं तो ये कैटल को भी दे सकते हैं ना, ये अब्जॉर्प्शन लेवल ज़्यादा रहता है, बहुत ज़्यादा रिजल्ट ज़्यादा मिलता है।
ਠੀਕ ਹੈ ਜੀ। ਰਿਜ਼ਲਟ ਛੇਤੀ ਮਿਲ ਜਾਂਦਾ, ਮਤਲਬ ਕਹਿਣ ਦਾ ਮਤਲਬ।
बाकी का जो भी केमिकल प्रोसेस है वो 20% अब्जॉर्प्शन रहता है, 10% अब्जॉर्प्शन रहता है, ये 90% श्योरिटी अब्जॉर्प्शन लेवल रहता है और ग्रोथ फास्ट हो जाता है।
ਤੇ ਰੇਟ ਕੀ ਹੈ ਜੀ ਇਹਦਾ?
ये 150 रुपीज़ का है सर कैल्शियम।
150 ਰੁਪਏ ਦਾ ਮਿੱਤਰੋ।
150 ਰੁਪਏ ਕੋਈ ਜ਼ਿਆਦਾ ਨਹੀਂ, ਇੱਕ ਵਾਰ ਤੁਸੀਂ ਵਰਤ ਕੇ ਦੇਖ ਸਕਦੇ ਹੋ, ਤੁਹਾਨੂੰ ਰਿਜ਼ਲਟ ਆਪ ਮਿਲੂ।
हाँ जी।
ਕਿਉਂਕਿ 150 ਵਿੱਚ ਆਪਾਂ ਦੇਖੀਏ ਕੋਈ ਕੈਲਸ਼ੀਅਮ 90% ਅਬਜ਼ਰਵੇਸ਼ਨ ਵਾਲੀ ਨਹੀਂ ਮਿਲਣੀ। ਤੇ ਬਾਈ ਸਾਹਿਬ, ਬਾਇਓ ਸਟੱਡ ਜੀ
बायोस्टैट सर, ये हूफ केयर के लिए सर।
ਹੂਫ
हाँ, हूफ केयर बायोटिन कॉम्बिनेशन में है सर ये।
ਠੀਕ ਹੈ ਜੀ, ਜਿਵੇਂ ਘੋੜਿਆਂ ਦੇ ਸੁੰਬ ਦੇ ਉੱਤੇ ਤੇੜ ਆ ਜਾਂਦੀ ਆ ਜਾਂ ਰਫ ਹੋ ਜਾਂਦੇ, ਡਰਾਈ ਹੋ ਜਾਂਦੇ ਉਸ ਲਈ।
हाँ हाँ जी, हाँ जी,
ਤੇ ਇਹਦੀ ਡੋਜ਼ ਕਿੰਨੀ ਹੈ ਜੀ?
और इसके लिए सर है ये 100 लीटर 100 ml है सर।
100 ml daily ਦੇਣਾ।
डेली डेली देना है।
ਕਿਤਨਾ ਟਾਈਮ ਦੇਣਾ ਪੈਂਦਾ ਜੀ?
ये 15 दिन देना है।
15 ਦਿਨ ਦੇਣਾ।
हाँ, 15 दिन देना है इसमें।
100 ml ਦੋਸਤੋ 15 ਦਿਨ ਦੇਣਾ ਜੀ। 1.5 ਲੀਟਰ ਮੰਨ ਲਓ, ਕਹਿਣ ਦਾ ਮਤਲਬ 1.5 ਲੀਟਰ ਜਾਂ 2 ਲੀਟਰ 4 ਤਾਂ ਰਿਜ਼ਲਟ ਪੂਰਾ ਮਿਲ ਜੂ।
हाँ जी, हाँ जी।
ਤੇ ਇਹਦਾ ਪ੍ਰਾਈਸ ਜੀ?
मेन कॉम्पोजिशन है बायोटिन है सर इसमें।
ਠੀਕ ਹੈ ਜੀ, ਬਾਇਓਟਿਨ ਹੈ।
हाँ, प्राइस 500 रुपया सर, 1 लीटर का।
500 ਰੁਪਏ ਪ੍ਰਾਈਸ ਹੈ ਦੋਸਤੋ, ਜੈਨੂਅਨ ਪ੍ਰਾਈਸ ਹੈ। ਨਹੀਂ ਤਾਂ ਹੁਣ ਦੇਖੀਏ ਆਪਾਂ 15-1500, 2-2000 ਚ ਲੀਟਰ ਮਿਲਦੇ ਆ। ਤੇ ਉਸ ਤੋਂ ਅਗਲਾ ਜੀ,
हाँ सर, ये हीट स्टड सर, घोड़े को हीट में आने के लिए हीट स्टड है सर।
ਘੋੜੀ ਮੰਨ ਲਓ ਕੋਈ ਹੀਟ ਮੇਂ ਨਹੀਂ ਆਤੀ ਦੋਸਤੋ, ਹੁਣ ਤਾਂ ਜਿਵੇਂ ਚੱਲ ਪਿਆ ਸੀਜ਼ਨ, ਤੇ ਮੰਨ ਲਓ ਇਹ ਮੁਕਤਸਰ ਤੇ ਜਿੰਨੇ ਕੁ ਆਪਾਂ ਹੀਟ ਸਟੱਡ ਦਿੱਤੇ ਉਹਨਾਂ ਦਾ ਰਿਜ਼ਲਟ ਮਿਲਿਆ, ਤੇ ਉਹ ਤਕਰੀਬਨ ਘੋੜੀਆਂ ਮੀਟ ਹੋਣੀਆਂ ਆਈਆਂ, ਕਿਉਂਕਿ ਜਿੰਨੇ ਕੁ ਆਪਣੇ ਕੋਲ ਆਏ ਸੀ ਆਪਣੇ ਘੋੜੇ ਤੋਂ ਮੀਟ ਕਰਾਉਣ ਵਾਲੀ ਘੋੜੀਆਂ ਲਈ ਮੈਂ 4-5 ਲੀਟਰ ਆ ਉਹ ਬੰਦਿਆਂ ਨੂੰ ਦਵਾਏ ਸੀ, ਉਹ ਸਾਰੀਆਂ ਘੋੜੀਆਂ ਆਪਣੇ ਘੋੜਿਆਂ ਤੋਂ ਮੀਟ ਹੋ ਕੇ ਚਲੀਆਂ ਗਈਆਂ।
घोड़ी को। हाँ जी सर,
ਬਾਕੀ ਹੁਣ ਸੀਜ਼ਨ ਚੱਲਦਾ ਦੋਸਤੋ ਮੀਟਿੰਗ ਦਾ, ਰੁੱਤ ਸਹੀ ਹੈ। ਜਿਹੜੇ ਵੀ ਭਰਾ ਨੇ ਘੋੜੀ ਦੀ ਹੀਟ ਕਰਾਉਣੀ ਆ ਤਾਂ ਇਹ ਕਿੰਨੇ ਦਿਨ ਦੇਣਾ ਪੈਂਦਾ ਜੀ? ਇਹ ਵੀ 500 ਰੁਪਈਆ ਰੇਟ ਆ।
ये 500 रुपये का सर लीटर,
ਤੇ ਦੇਣਾ ਡੋਜ਼ 100 ml daily ਦੋਸਤੋ, 15 ਦਿਨ ਇਹਦਾ ਦੇਣਾ ਪੈਂਦਾ ਜੀ।
200 ml sir, standard daily 15 दिन तक देना।
ਇਹਨਾਂ ਦਾ ਸਰਕਲ ਜਿਹੜਾ 15 ਦਿਨ ਦੇਣਾ ਪੈਂਦਾ ਤੇ ਰਿਜ਼ਲਟ ਮਿਲ ਜੂ। ਉਸ ਤੋਂ ਅਗਲਾ ਵੀ ਦਿਖਾ ਦਿਓ ਜੀ।
ये सर हेल्दी स्टड है sir.
Healthy stud,
seasonal wise जो डिसीजेस आता है, इन्फेक्शंस आता है और इसका इम्यूनिटी लेवल डाउन रहता है, कभी कभी सुस्ती हो जाता है।
ਇਮਿਊਨਿਟੀ ਮੇਨ ਗੱਲ ਵੀ ਇਮਿਊਨਿਟੀ ਡਿਵੈਲਪ ਕਰਦਾ
हाँ, इम्यूनिटी बिल्डअप करता है सर, ये हेल्दी स्टड है।
ਦੋਸਤੋ। ਕਿਸੇ ਦਾ ਜਾਨਵਰ ਕਮਜ਼ੋਰ ਆ ਜਾਂ ਬਿਮਾਰ ਜ਼ਿਆਦਾ ਰਹਿੰਦਾ, ਜਿਵੇਂ ਹੁਣ ਮੌਸਮ ਚੇਂਜ ਹੁੰਦਾ, ਖੰਘ ਜ਼ੁਕਾਮ ਹੁੰਦਾ ਰਹਿੰਦਾ, ਤਾਂ ਹੈਲਥ ਆਹ ਪਾ ਕੇ ਦੇਖਿਓ ਜੀ, ਇਮਿਊਨਿਟੀ ਲੈਵਲ ਤੁਹਾਡੇ ਘੋੜੇ ਦਾ ਅਪ ਕਰ ਦੂ। ਤੇ ਇਸ ਦਾ ਰੇਟ ਜੀ?
ये 500 रुपया सर लीटर,
ਮੇਰੇ ਹਿਸਾਬ ਨਾਲ ਰੇਟ ਸਾਰਿਆਂ ਦੇ 500 ਰੁਪਏ, ਸਿਰਫ ਕੈਲਸ਼ੀਅਮ 150 ਰੁਪਏ ਦੀ।
सारा स्टैंडर्ड 500। हाँ, कैल्शियम 150 रुपये का सर। ये हो गया सर पाउडर फॉर्म में, ये प्रोबायोटिक कॉम्बिनेशन और ग्रोथ बूस्टर्स का है सर।
ਠੀਕ ਹੈ ਜੀ,
ये क्या है, ग्रोथ स्टड है।
ਠੀਕ ਹੈ,
ये हम रिकमेंड करते हैं ग्रोथ स्टड और कैल्शियम दोनों मिला के आप यूज़ करें तो बहुत बढ़िया रिजल्ट आएगा।
ਠੀਕ ਹੈ।
हाइट के लिए, वजन के लिए, शाइनिंग के लिए, कोट के लिए बहुत बढ़िया रिजल्ट आएगा। ये पाउडर, ये बहुत बढ़िया रिस्पॉन्स आ रहा है। ये पाउडर फॉर्म का है।
ਹਾਂਜੀ, ਮੈਂ ਆ ਪਹਿਲਾਂ ਇਹਨਾਂ ਨੇਮ ਸੀ ਦੋਸਤੋ ਇਕੁਆਏ ਬੂਸਟ, ਇਹਨਾਂ ਨੇ ਨੇਮ ਚੇਂਜ ਕਰਤਾ ਪਰ ਚੀਜ਼ ਉਹੀ ਆ।
हाँ हाँ जी सर,
ਇਹ ਤੇ ਮੈਂ ਤਾਂ ਦੋ ਤਿੰਨ ਪ੍ਰੋਡਕਟ ਵਰਤੇ, ਆਪਣੇ ਚੈਨਲ ਤੇ ਵੀਡੀਓ ਪਾਈ ਆ, ਰਿਜ਼ਲਟ ਬਹੁਤ ਸੋਹਣਾ। ਤੁਸੀਂ ਵੀ ਇੱਕ ਵਾਰ ਜ਼ਰੂਰ ਵਰਤਿਓ। ਤੇ ਬਾਕੀ ਨੰਬਰ ਆ ਜਿਹੜਾ 7386005545, 7386005545 ਨੰਬਰ ਆ ਦੋਸਤੋ।
हाँ जी सर।
ਆਨਲਾਈਨ ਵੀ ਆਰਡਰ ਕਰ ਸਕਦੇ ਨੇ।
ऑनलाइन भी हो जाएगा सर, DTDC courier में मिल जाएगा थ्रू इंडिया।
ਠੀਕ ਹੈ ਜੀ। ਭਾਈ ਉਹਨਾਂ ਨੇ ਇੱਕ ਜਗਰਾਉਂ ਮੇਲੇ 'ਚ ਆਫਰ ਲਾਈ ਆ ਵੀ ਤੁਸੀਂ ਕੋਈ ਵੀ ਦੋ ਚੀਜ਼ਾਂ ਲੈਂਦੇ ਆ, ਦੋ ਪ੍ਰੋਡਕਟ ਲੈਂਦੇ ਆ, ਤਾਂ ਤੁਹਾਨੂੰ ਇੱਕ ਪ੍ਰੋਡਕਟ ਨਾਲ ਫ੍ਰੀ ਮਿਲੂ। ਉਹ ਚੁਆਇਸ ਤੁਹਾਡੀ ਆ, ਜਿਹੜਾ ਇਹਨਾਂ ਸਾਰਿਆਂ ਵਿੱਚੋਂ ਇੱਕ ਪ੍ਰੋਡਕਟ, ਜੇ ਤੁਸੀਂ ਦੋ ਚੀਜ਼ਾਂ ਲੈਂਦੇ ਆ, ਤੀਜਾ ਆਪਦੀ ਮਰਜ਼ੀ ਦਾ ਫ੍ਰੀ ਲੈ ਸਕਦੇ ਆ ਜੀ, ਹਨਾ ਜੀ?
हाँ जी सर, हाँ जी सर, हाँ जी बिल्कुल सर।
ਸੋ ਦੋਸਤੋ 500 ਰੁਪਏ ਦਾ ਤੁਹਾਡਾ ਫਾਇਦਾ ਹੋ ਜਾਣਾ। ਬਾਕੀ ਰੇਟ ਆ ਜਿਹੜਾ ਬਾਈ ਉਹਨਾਂ ਦਾ ਪਹਿਲਾਂ ਹੀ ਬਹੁਤ ਜਾਇਜ਼ ਆ।
ਤੋ ਨੰਬਰ ਆਪਾਂ ਦੇ ਤੇ, ਆਹ ਨੰਬਰ ਚੱਲਦਾ ਬਾਈ ਹੁਣ, ਕਿਸੇ ਨੇ ਵੀ ਆਨਲਾਈਨ ਮੰਗਾਉਣਾ ਤਾਂ ਸੰਪਰਕ ਕਰ ਸਕਦੇ। ਤੇ ਬਾਕੀ ਜਗਰਾਉਂ ਮੇਲੇ ਬਾਬਾ Jita Stud Farm ਦੇ ਅੱਡੇ ਤੇ ਸਟਾਲ ਲੱਗੀ ਹੋਈ ਹੈ ਇਹਨਾਂ ਦੀ, ਤੁਸੀਂ ਸਟਾਲ ਤੇ ਆ ਕੇ ਖਰੀਦ ਸਕਦੇ ਹੋ।